ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਸਾਡੀ। ਕਿਸੇ ਨੇ ਵੀ ਅੱਜ ਪਹਿਲਾ ਚਾਂਸ ਹੈ, ਪਤਾ ਨਹੀਂ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਜਿਹੜੇ ਸਾਡੇ ਘਰੇ ਆਇਆ, ਨਹੀਂ ਤੇ ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਸਾਡੇ ਕੋਲੋਂ ਲਾਗੋਂ ਦੀ ਲੰਘ ਕੇ ਚੱਲ ਜਾਂਦੇ, ਸਾਡੇ ਘਰ ਕਿਸੇ ਨੇ ਝਾਂਤੀ ਵੀ ਨਹੀਂ ਮਾਰੀ। ਹਾਂ, ਪਾਣੀ ਤੇ ਬੇਸੁਮਾਰ ਸੀਗਾ, ਪਰ ਅਸੀਂ ਘਰੋਂ ਭੱਜ ਗਏ ਸੀਗਾ, ਕਿਸੇ ਦੇ ਘਰੇ ਅਸੀਂ, ਹਾਂ, ਕਿਸੇ ਦੇ ਘਰੇ ਸੀਗਾ। ਅਸੀਂ 3-4 ਦਿਨ, ਹਫਤਾ ਮੁੜ ਕੇ ਕਿਸੇ ਦੇ ਘਰੇ ਰਹੇ। ਠੀਕ ਹੈ।
ਅਧਿਕਾਰੀ ਨਹੀਂ ਪਹੁੰਚੇ ਇੱਥੇ?
ਕੋਈ ਵੀ ਨਹੀਂ ਪਹੁੰਚਿਆ। ਤੇ ਵੇਖ ਕੇ ਚੱਲ ਜਾਂਦੇ ਆ, ਕੋਈ ਸੁਣਦਾ ਵੀ ਨਹੀਂ ਹੈਗਾ। ਬਾਜਾਂ ਮਾਰਨੇ ਕਿ ਆਓ ਸਾਡੇ, ਇਹ ਪਹਿਲਾ ਚਾਂਸ ਹੈਗਾ ਕਿ ਸਾਡੇ ਘਰੇ ਕੋਈ ਆਇਆ।
ਬਾਕੀ ਇਹਨਾਂ ਨੂੰ ਅਸੀਂ ਜਿਹੜੇ ਵੀ ਆਉਂਦੇ ਸੀ, ਸਿਰਫ ਦੇਖ ਕੇ ਚਲੇ ਜਾਂਦੇ ਸੀ। ਉਸ ਤੋਂ ਬਾਅਦ ਮਤਲਬ ਕੋਈ ਇਨਕੁਆਇਰੀ ਨਹੀਂ ਕਰਦੇ ਵੀ ਹਾਂ ਕੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ।
ਸੋ ਅੱਜ ਤੁਹਾਡੀ ਮੌਕੇ ਤੇ ਹੀ ਸਹਾਇਤਾ ਹੋਈ ਹੈ?
ਹਾਂਜੀ, ਮੌਕੇ ਤੇ ਸਹਾਇਤਾ ਹੋਈ ਜੀ। ਵੀ ਸਾਡੇ ਵਾਸਤੇ ਰੱਬ ਦਾ ਰੂਪ ਹੀ ਆਏ ਨਾ ਜਿਹੜੇ ਸਹਾਇਤਾ ਕੀਤੀ।
ਸਾਰਿਆਂ ਨੂੰ ਪਤਾ ਕਿ ਪੰਜਾਬ ਜਿਹੜਾ ਹੜ੍ਹ ਦੀ ਮਾਰ 'ਚ ਚੱਲਦਾ ਆ ਰਿਹਾ ਹੈ, ਉਸੇ ਤਰ੍ਹਾਂ ਹੀ ਪਹਿਲੋਂ ਵੀ ਆਪਣੇ ਸਿੰਘ ਸੇਵਾਵਾਂ ਨਿਭਾ ਕੇ ਗਏ ਆ। ਸਾਰਿਆਂ ਨੂੰ ਘੱਟੋ ਘੱਟ 100 ਪਰਿਵਾਰ ਦੀ ਆਪਾਂ ਸੇਵਾ ਕਰਕੇ ਜਾਣੀ ਹੈ। ਜਿੰਨੀ ਸੇਵਾ ਹੀ ਆਪਾਂ ਨਗਦ ਦੇਣੀ, ਜੇ ਗੁਰੂ ਹੋਰ ਕਿਰਪਾ ਕਰੇਗਾ ਗਾ ਹੋਰ ਪਰਿਵਾਰਾਂ ਦੀ ਵੀ ਸੇਵਾ ਕਰਾਂਗੇ। ਜਿੰਨੀ ਮਹਾਰਾਜ ਨੇ ਸੇਵਾ ਲਈ ਤੇ ਬੜੀ ਚੜ੍ਹਦੀ ਕਲਾ 'ਚ ਕਰਾਂਗੇ ਆਪਾਂ।
ਪਰਿਵਾਰ ਦੇ ਵਿੱਚ ਪਹੁੰਚੇ ਹੋ, ਛੱਤਾਂ ਡਿੱਗ ਚੁੱਕੀਆਂ ਨੇ, ਹਾਲਾਤ ਕਾਫੀ ਬੱਤਰ ਨੇ, ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ?
ਦੇਖੋ, ਸਾਰਿਆਂ ਨੂੰ ਪਤਾ ਕਿ ਪੰਜਾਬ ਜਿਹੜਾ ਹੜ੍ਹ ਦੀ ਮਾਰ 'ਚ ਚੱਲਦਾ ਆ ਰਿਹਾ ਹੈ, ਉਸੇ ਤਰ੍ਹਾਂ ਹੀ ਪਹਿਲੋਂ ਵੀ ਆਪਣੇ ਸਿੰਘ ਸੇਵਾਵਾਂ ਨਿਭਾ ਕੇ ਗਏ ਆ। ਹੁਣ ਉਸੇ ਤਰ੍ਹਾਂ ਹੀ ਵੀ ਜਿਹੜੇ ਜਿਹੜੇ ਆਪਾਂ ਗਰਾਊਂਡ ਲੈਵਲ ਤੇ ਦੇਖ ਰਹੇ ਹਾਂ ਗਰੀਬ ਪਰਿਵਾਰ ਜਿਨ੍ਹਾਂ ਦੀ ਛੱਤਾਂ ਤੁਸੀਂ ਸਾਰੇ ਵੇਖ ਸਕਦੇ ਜੇ, ਉਸੇ ਤਰ੍ਹਾਂ ਹੀ ਇੱਧਰ ਗੁਜਰਾਤ ਤੋਂ, ਅਹਿਮਦਾਬਾਦ ਤੋਂ, ਇੱਧਰ ਗੁਰਵਿੰਦਰ ਸਿੰਘ ਜੀ ਚੰਡੀਗੜ੍ਹ ਤੋਂ, ਸਾਰੇ ਹੀ ਸਿੰਘ, ਸਾਰੇ ਟੀਮ ਆਈ ਇੱਧਰ, ਬਾਬਾ ਜੀ ਪ੍ਰਧਾਨ ਸਾਹਿਬ, ਸਾਰੇ ਚੜ੍ਹਦੀ ਕਲਾ ਦੇ ਵਿੱਚ ਆਪਾਂ ਜਿੰਨੀ ਵੀ ਗਰੀਬ ਪਰਿਵਾਰ ਏ ਸਾਰਿਆਂ ਨੂੰ ਘੱਟੋ ਘੱਟ 100 ਪਰਿਵਾਰ ਦੀ ਆਪਾਂ ਸੇਵਾ ਕਰਕੇ ਜਾਣੀ ਆ। ਜਿੰਨੀ ਸੇਵਾ ਹੀ ਆਪਾਂ ਨਗਦ ਦੇਣੀ, ਜੇ ਗੁਰੂ ਹੋਰ ਕਿਰਪਾ ਕਰੇਗਾ ਗਾ ਹੋਰ ਪਰਿਵਾਰਾਂ ਦੀ ਵੀ ਸੇਵਾ ਕਰਾਂਗੇ। ਜਿੰਨੀ ਮਹਾਰਾਜ ਨੇ ਸੇਵਾ ਲਈ ਤੇ ਬੜੀ ਚੜ੍ਹਦੀ ਕਲਾ 'ਚ ਕਰਾਂਗੇ ਆਪਾਂ, ਕਿਉਂਕਿ ਆਪਣੇ ਪਰਿਵਾਰ ਨਾਲ, ਪੰਜਾਬ ਨਾਲ ਆਪਾਂ ਆਪ ਖੜਾਂਗੇ ਤੇ ਮਹਾਰਾਜ ਚੜ੍ਹਦੀ ਕਲਾ ਕਰੂਗਾ।
ਭੈਣ ਜੀ, ਅੱਜ ਤੁਹਾਡੇ ਘਰ 'ਚ ਬਾਬਾ ਜੀ ਹੁਣੀ ਪਹੁੰਚੇ ਨੇ, ਸੇਵਾ ਕੀਤੀ ਜਾ ਰਹੀ ਹੈ ਔਰ ਅਸਲ 'ਚ ਹਾਲਾਤ ਮਾੜੇ ਸੀਗੇ, ਕੀ ਕਹਿਣਾ
ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਸਾਡੀ। ਕਿਸੇ ਨੇ ਵੀ ਅੱਜ ਪਹਿਲਾ ਚਾਂਸ ਹੈ, ਪਤਾ ਨਹੀਂ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਜਿਹੜੇ ਸਾਡੇ ਘਰੇ ਆਇਆ, ਨਹੀਂ ਤੇ ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਸਾਡੇ ਕੋਲੋਂ ਲਾਗੋਂ ਦੀ ਲੰਘ ਕੇ ਚੱਲ ਜਾਂਦੇ, ਸਾਡੇ ਘਰ ਕਿਸੇ ਨੇ ਝਾਂਤੀ ਵੀ ਨਹੀਂ ਮਾਰੀ।
ਕੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚੇ ਇੱਥੇ?
ਹੈ। ਕੋਈ ਵੀ ਨਹੀਂ ਪਹੁੰਚਿਆ।
ਕੋਈ ਨਹੀਂ
ਤੇ ਵੇਖ ਕੇ ਚੱਲ ਜਾਂਦੇ ਆ, ਕੋਈ ਸੁਣਦਾ ਵੀ ਨਹੀਂ ਹੈਗਾ। ਬਾਜਾਂ ਮਾਰਨੇ ਕਿ ਆਓ ਸਾਡੇ, ਇਹ ਪਹਿਲਾ ਚਾਂਸ ਹੈਗਾ ਕਿ ਸਾਡੇ ਘਰੇ ਕੋਈ ਆਇਆ।
ਪਾਣੀ ਕਿੰਨਾ ਕੁ ਸੀਗਾ ਜਿਸ ਦਿਨ ਹੜ੍ਹ ਦੇ ਹਾਲਾਤ?
ਹਾਂ, ਪਾਣੀ ਤੇ ਬੇਸੁਮਾਰ ਸੀਗਾ, ਪਰ ਅਸੀਂ ਘਰੋਂ ਭੱਜ ਗਏ ਸੀਗਾ, ਕਿਸੇ ਦੇ ਘਰੇ ਅਸੀਂ, ਹਾਂ, ਕਿਸੇ ਦੇ ਘਰੇ ਸੀਗਾ। ਅਸੀਂ 3-4 ਦਿਨ, ਹਫਤਾ ਮੁੜ ਕੇ ਕਿਸੇ ਦੇ ਘਰੇ ਰਹੇ ਅਸੀਂ। ਸਾਡਾ ਸਾਰਾ ਕਾਫੀ ਨੁਕਸਾਨ ਸਾਡਾ ਹੋਇਆ ਕਾਫੀ, ਮਤਲਬ ਕਿ ਕੋਈ ਬਿਸਤਰਾ, ਕੋਈ ਮਤਲਬ ਕਿ ਇਹੋ ਜਿਹੀ ਚੀਜ਼ ਸਾਡੀ ਨਹੀਂ ਬਚੀ ਹੈਗੀ। ਇਹ ਤਰਪਾਲ ਵੀ ਫਿਰ ਅਸੀਂ ਕਹਿ ਕੇ ਮੰਗੀ ਤਾਂ ਅਸੀਂ ਬਾਹਰ ਟੈਂਟ ਲਾ ਕੇ ਬੈਠੇ ਆ।
ਬਾਕੀ ਇਹਨਾਂ ਨੂੰ ਅਸੀਂ ਜਿਹੜੇ ਵੀ ਆਉਂਦੇ ਸੀ, ਸਿਰਫ ਦੇਖ ਕੇ ਚਲੇ ਜਾਂਦੇ ਸੀ। ਉਸ ਤੋਂ ਬਾਅਦ ਮਤਲਬ ਕੋਈ ਇਨਕੁਆਇਰੀ ਨਹੀਂ ਕਰਦੇ ਵੀ ਹਾਂ ਕੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ।
ਸੋ ਅੱਜ ਤੁਹਾਡੀ ਮੌਕੇ ਤੇ ਹੀ ਸਹਾਇਤਾ ਹੋਈ ਹੈ?
ਹਾਂਜੀ, ਮੌਕੇ ਤੇ ਸਹਾਇਤਾ ਹੋਈ ਜੀ। ਵੀ ਸਾਡੇ ਵਾਸਤੇ ਰੱਬ ਦਾ ਰੂਪ ਹੀ ਆਏ ਨਾ ਜਿਹੜੇ ਸਹਾਇਤਾ ਕੀਤੀ।
ਕੇ ਆਵਾਂਗੇ ਜੀ, ਬਾਕੀ ਨਗਦ ਵੀ ਸੇਵਾ ਕਰ ਰਹੇ ਹਾਂ, ਜਿੰਨਾ ਯੋਗਦਾਨ ਪਿਆ ਉਹਨਾਂ ਵੱਧ ਤੋਂ ਵੱਧ ਪਾਵਾਂਗੇ ਜੀ।
ਤੁਸੀਂ ਪਿੰਡਾਂ ਦੇ ਵਿੱਚ ਪਹੁੰਚੇ ਔਰ ਹਾਲਾਤ ਦੇਖੇ ਨੇ, ਕਿਸ ਤਰ੍ਹਾਂ ਦੇ ਬੱਤਰ ਨੇ, ਲੱਗਦਾ ਕਿ ਜ਼ਰੂਰਤ ਹਾਲੇ ਰਾਸ਼ਨ ਦੀ ਸੇਵਾ ਤੋਂ ਜਾਂ ਹੋਰ ਸੇਵਾ ਹਟ ਕੇ ਇਹਨਾਂ ਵੱਲ ਜ਼ਿਆਦਾ
ਬਿਲਕੁਲ ਜ਼ਰੂਰ। ਬਿਲਕੁਲ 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 ਜੀ, ਖੇਤਾਂ 'ਚ ਵੀ ਲੋੜ ਆ, ਕਣਕ ਵੀ ਬੀਜਣੀ ਹੈ ਅੱਗੇ, ਡੀਜ਼ਲ ਦੀ ਵੀ ਲੋੜ ਹੈ, ਸਭ ਕੁਝ ਦੀ ਲੋੜ ਹੈ ਜੀ।
ਪਰਿਵਾਰ ਦੇ ਵਿੱਚ ਪਹੁੰਚੇ ਹੋ, ਛੱਤਾਂ ਡਿੱਗ ਚੁੱਕੀਆਂ ਨੇ, ਹਾਲਾਤ ਕਾਫੀ ਬੱਤਰ ਨੇ, ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ, ਉਹ ਕੀ ਕਹਿਣਾ ਚਾਹੋਗੇ ਇਸ ਮੌਕੇ?
ਦੇਖੋ, ਸਾਰਿਆਂ ਨੂੰ ਪਤਾ ਕਿ ਪੰਜਾਬ ਜਿਹੜਾ ਹੜ੍ਹ ਦੀ ਮਾਰ 'ਚ ਚੱਲਦਾ ਆ ਰਿਹਾ ਹੈ, ਉਸੇ ਤਰ੍ਹਾਂ ਹੀ ਪਹਿਲੋਂ ਵੀ ਆਪਣੇ ਸਿੰਘ ਸੇਵਾਵਾਂ ਨਿਭਾ ਕੇ ਗਏ ਆ। ਹੁਣ ਉਸੇ ਤਰ੍ਹਾਂ ਹੀ ਵੀ ਜਿਹੜੇ ਜਿਹੜੇ ਆਪਾਂ ਗਰਾਊਂਡ ਲੈਵਲ ਤੇ ਦੇਖ ਰਹੇ ਹਾਂ ਗਰੀਬ ਪਰਿਵਾਰ ਜਿਨ੍ਹਾਂ ਦੀ ਛੱਤਾਂ ਤੁਸੀਂ ਸਾਰੇ ਵੇਖ ਸਕਦੇ ਜੇ, ਉਸੇ ਤਰ੍ਹਾਂ ਹੀ ਇੱਧਰ ਗੁਜਰਾਤ ਤੋਂ, ਅਹਿਮਦਾਬਾਦ ਤੋਂ, ਇੱਧਰ ਗੁਰਵਿੰਦਰ ਸਿੰਘ ਜੀ ਚੰਡੀਗੜ੍ਹ ਤੋਂ, ਸਾਰੇ ਹੀ ਸਿੰਘ, ਸਾਰੇ ਟੀਮ ਆਈ ਇੱਧਰ, ਬਾਬਾ ਜੀ ਪ੍ਰਧਾਨ ਸਾਹਿਬ, ਸਾਰੇ ਚੜ੍ਹਦੀ ਕਲਾ ਦੇ ਵਿੱਚ ਆਪਾਂ ਜਿੰਨੀ ਵੀ ਗਰੀਬ ਪਰਿਵਾਰ ਏ ਸਾਰਿਆਂ ਨੂੰ ਘੱਟੋ ਘੱਟ 100 ਪਰਿਵਾਰ ਦੀ ਆਪਾਂ ਸੇਵਾ ਕਰਕੇ ਜਾਣੀ ਆ। ਜਿੰਨੀ ਸੇਵਾ ਹੀ ਆਪਾਂ ਨਗਦ ਦੇਣੀ, ਜੇ ਗੁਰੂ ਹੋਰ ਕਿਰਪਾ ਕਰੇਗਾ ਗਾ ਹੋਰ ਪਰਿਵਾਰਾਂ ਦੀ ਵੀ ਸੇਵਾ ਕਰਾਂਗੇ। ਜਿੰਨੀ ਮਹਾਰਾਜ ਨੇ ਸੇਵਾ ਲਈ ਤੇ ਬੜੀ ਚੜ੍ਹਦੀ ਕਲਾ 'ਚ ਕਰਾਂਗੇ ਆਪਾਂ, ਕਿਉਂਕਿ ਆਪਣੇ ਪਰਿਵਾਰ ਨਾਲ, ਪੰਜਾਬ ਨਾਲ ਆਪਾਂ ਆਪ ਖੜਾਂਗੇ ਤੇ ਮਹਾਰਾਜ ਚੜ੍ਹਦੀ ਕਲਾ ਕਰੂਗਾ।
ਭੈਣ ਜੀ, ਅੱਜ ਤੁਹਾਡੇ ਘਰ 'ਚ ਬਾਬਾ ਜੀ ਹੁਣੀ ਪਹੁੰਚੇ ਨੇ, ਸੇਵਾ ਕੀਤੀ ਜਾ ਰਹੀ ਹੈ ਔਰ ਅਸਲ 'ਚ ਹਾਲਾਤ ਮਾੜੇ ਸੀਗੇ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਸਾਡੀ, ਕਿਸੇ ਨੇ ਵੀ ਅੱਜ ਪਹਿਲਾ ਚਾਂਸ ਹੈ, ਪਤਾ ਨਹੀਂ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਜਿਹੜੇ ਸਾਡੇ ਘਰੇ ਆਇਆ, ਨਹੀਂ ਤੇ ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਸਾਡੇ ਕੋਲੋਂ ਲਾਗੋਂ ਦੀ ਲੰਘ ਕੇ ਚੱਲ ਜਾਂਦੇ, ਸਾਡੇ ਘਰ ਕਿਸੇ ਨੇ ਝਾਂਤੀ ਵੀ ਨਹੀਂ ਮਾਰੀ।
ਕੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਇੱਥੇ ਹਾਲੇ ਤੱਕ ਸਾਰ ਲੈਣ?
ਠੀਕ ਹੈ, ਕੋਈ ਵੀ ਨਹੀਂ ਪਹੁੰਚਿਆ ਤੇ
ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ ਹਾਲੇ ਤੱਕ।
ਵੇਖ ਕੇ ਚੱਲ ਜਾਂਦੇ ਆ, ਕੋਈ ਸੁਣਦਾ ਵੀ ਨਹੀਂ ਹੈਗਾ। ਬਾਜਾਂ ਮਾਰਨੇ ਕਿ ਆਓ ਸਾਡੇ, ਇਹ ਪਹਿਲਾ ਚਾਂਸ ਹੈਗਾ ਕਿ ਸਾਡੇ ਘਰੇ ਕੋਈ ਆਇਆ।
ਪਾਣੀ ਕਿੰਨਾ ਕੁ ਸੀਗਾ ਜਿਸ ਦਿਨ ਹੜ੍ਹ ਦੇ ਹਾਲਾਤ ਸੀਗੇ?
ਹਾਂ, ਪਾਣੀ ਤੇ ਬੇਸੁਮਾਰ ਸੀਗਾ, ਪਰ ਅਸੀਂ ਘਰੋਂ ਭੱਜ ਗਏ ਸੀਗਾ, ਕਿਸੇ ਦੇ ਘਰੇ ਅਸੀਂ।
ਕਿਸੇ ਦੇ ਘਰ?
ਹਾਂ, ਕਿਸੇ ਦੇ ਘਰੇ ਸੀਗਾ। ਅਸੀਂ 3-4 ਦਿਨ, ਹਫ਼ਤਾ ਮਤਲਬ ਕਿ ਕਿਸੇ ਦੇ ਘਰੇ ਰਹੇ ਅਸੀਂ। ਸਾਡਾ ਸਾਰਾ ਕਾਫੀ ਨੁਕਸਾਨ ਸਾਡਾ ਹੋਇਆ, ਕਾਫੀ, ਮਤਲਬ ਕਿ ਕੋਈ ਬਿਸਤਰਾ, ਕੋਈ ਮਤਲਬ ਕਿ ਇਹੋ ਜਿਹੀ ਚੀਜ਼ ਸਾਡੀ ਨਹੀਂ ਬਚੀ ਹੈਗੀ। ਇਹ ਤਰਪਾਲ ਵੀ ਫਿਰ ਅਸੀਂ ਕਹਿ ਕੇ ਮੰਗੀ ਤਾਂ ਅਸੀਂ ਬਾਹਰ ਟੈਂਟ ਲਾ ਕੇ ਬੈਠੇ ਆ।
ਮਤਲਬ ਕਿਸੇ ਦੇ ਤਰਲੇ ਮਾਰ, ਬਾਕੀ ਇਹਨਾਂ ਨੂੰ ਅਸੀਂ ਜਿਹੜੇ ਵੀ ਆਉਂਦੇ ਸੀ ਸਿਰਫ ਦੇਖ ਕੇ ਚਲੇ ਜਾਂਦੇ ਸੀ, ਉਸ ਤੋਂ ਬਾਅਦ ਮਤਲਬ ਕੋਈ ਇਨਕੁਆਇਰੀ ਨਹੀਂ ਕਰਦੇ ਵੀ ਹਾਂ ਕੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ।
ਸੋ ਅੱਜ ਤੁਹਾਡੀ ਮੌਕੇ ਤੇ ਹੀ ਸਹਾਇਤਾ ਹੋਈ ਹੈ, ਸੋ ਕੀ ਕਹੋਗੇ ਇਸ ਮੌਕੇ?
ਹਾਂਜੀ, ਮੌਕੇ 'ਤੇ ਸਹਾਇਤਾ ਹੋਈ ਜੀ। ਵੀ ਸਾਡੇ ਵਾਸਤੇ ਜੀ ਰੱਬ ਦਾ ਰੂਪ ਹੀ ਆਏ ਨਾ ਜਿਹੜੇ ਸਹਾਇਤਾ ਕੀਤੀ ਹੈ।
ਕੇ ਆਵਾਂਗੇ ਜੀ, ਬਾਕੀ ਨਗਦ ਵੀ ਸੇਵਾ ਕਰ ਰਹੇ ਹਾਂ, ਜਿੰਨਾ ਯੋਗਦਾਨ ਪਿਆ ਉਨਾ ਵੱਧ ਤੋਂ ਵੱਧ ਪਾਵਾਂਗੇ ਜੀ।
ਤੁਸੀਂ ਪਿੰਡਾਂ ਦੇ ਵਿੱਚ ਪਹੁੰਚੇ ਔਰ ਹਾਲਾਤ ਦੇਖੇ ਨੇ ਕਿਸ ਤਰ੍ਹਾਂ ਦੇ ਬੱਤਰ ਨੇ, ਲੱਗਦਾ ਕਿ ਜ਼ਰੂਰਤ ਹਾਲੇ ਰਾਸ਼ਨ ਦੀ ਸੇਵਾ ਤੋਂ ਜਾਂ ਹੋਰ ਸੇਵਾ ਹਟ ਕੇ ਇਹਨਾਂ ਵੱਲ ਜ਼ਿਆਦਾ ਕਰਨੀ ਪਵੇਗੀ?
ਬਿਲਕੁਲ ਜ਼ਰੂਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਖੇਤਾਂ 'ਚ ਵੀ ਲੋੜ ਹੈ, ਕਣਕ ਵੀ ਬੀਜਣੀ ਹੈ ਅੱਗੇ, ਡੀਜ਼ਲ ਦੀ ਵੀ ਲੋੜ ਹੈ, ਸਭ ਕੁਝ ਦੀ ਲੋੜ ਹੈ ਜੀ।
ਹੂੰ।